ਅਸੀਂ ਐਸ ਕਰਕੇ ਗਏ ਸੀ ਵੀ ਇਹ ਬਿਮਾਰ ਸੀਗੀਆਂ ਬਹੁਤ ਜ਼ਿਆਦਾ ਤੇ ਆਪਾਂ ਉੱਥੇ ਲੈਣ ਗਏ। ਸਾਡੀ ਨਾ ਐਨਡੀਆਰਐਫ ਦੀ ਟੀਮ ਨੇ ਹੈਲਪ ਕੀਤੀ ਆ, ਨਾ ਕਿਸੇ ਸਰਕਾਰੀ ਮੁਲਾਜ਼ਮਾਂ ਨੇ ਕੀਤੀ ਆ। ਆਪਾਂ ਬੀਡੀਪੀਓ ਸਾਹਿਬ ਨੂੰ ਵੀ ਫੋਨ ਕੀਤਾ ਸੀਗਾ, ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ ਆ ਵੀ ਤੁਸੀਂ ਤੁਹਾਨੂੰ ਕੋਈ ਵੋਟ ਨਹੀਂ ਦਿੱਤੀ ਜਾਏਗੀ, ਤੁਸੀਂ ਜੋ ਕਰਨਾ ਕਰ ਲਓ। ਇਹ ਸਾਡੇ ਨਾਲ ਹੋਇਆ। ਨਾ ਸਾਡਾ ਪ੍ਰਸ਼ਾਸਨ ਸਾਡੀ ਮਦਦ ਕਰ ਰਿਹਾ, ਨਾ ਹੁਣ ਕੋਈ ਸਰਕਾਰ ਦੇ ਬੰਦੇ ਆ ਰਹੇ ਨੇ ਸਾਡੇ ਲਾਗੇ ਸਾਡੀ ਮਦਦ। ਮੈਂ ਆਪ ਡੁੱਬਦਾ ਡੁੱਬਦਾ ਬਚਿਆ, ਮੈਨੂੰ ਲਾਗੇ ਵਾਲੇ ਬੰਦਿਆਂ ਨੇ ਆਪ ਕੱਢਿਆ ਉੱਥੋਂ ਤੇ ਨਾਲ ਮੇਰੀ ਭੈਣ ਨੂੰ।
ਸਹਾਇਤਾ ਨਹੀਂ ਆਈ ਜੀ। ਪਾਣੀ ਟੈਂਕੀਆਂ 'ਚ ਮੁੱਕ ਗਿਆ ਵਾ, ਕੋਈ ਰਾਸ਼ਨ ਹੈ ਨਹੀਂਗਾ ਤੇ ਬੱਚਿਆਂ ਵਾਸਤੇ ਦੁੱਧ ਜਿਹੜਾ ਵਾ ਉਹ ਵੀ ਹੈ ਨਹੀਂ ਜੇ। ਜਿਹੜੀ ਆ ਕਿਸ਼ਤੀਆਂ ਲੰਘੀਆਂ ਨੇ ਅੱਗੇ, ਇੱਕ ਦੋ ਕੋਈ ਇੱਕ ਦੋ ਬੰਦੇ ਠੀਕ ਨਹੀਂ ਸੀ, ਉਹਨਾਂ ਨੂੰ ਵਾਪਸ ਖੜਿਆ ਵਾ ਜਿਹੜੇ ਠੀਕ ਨਹੀਂ ਸੀ। ਕਿਸ਼ਤੀਆਂ 'ਚ ਆਉਂਦੀ ਹੈ ਜਾਂਦੀ ਹੈ, ਰਾਸ਼ਨ ਪਾਣੀ ਨਹੀਂ ਗਾ ਆਇਆ। ਤੇ ਸਾਨੂੰ ਪ- ਪ੍ਰਸ਼ਾਸਨ ਗਾੜੀ ਜੀ ਇਹੋ ਹੀ ਬੇਨਤੀ ਆ ਜੀ, ਇੱਥੇ ਰਾਸ਼ਨ ਪਾਣੀ ਪਹੁੰਚਾਇਆ ਜਾਵੇ। ਇੱਕ ਇੱਥੋਂ ਹੁਣ ਕੋਈ ਛੋਟੀ ਮੋਟੀ ਸਾਨੂੰ ਬੇੜੀ ਕਿਸ਼ਤੀ ਦਿੱਤੀ ਜਾਵੇ, ਜਿਹੜੀ ਇੱਥੋਂ ਅਸੀਂ ਜਿਹੜੇ ਇੱਥੇ ਫਸੇ ਆ, ਇੱਥੋਂ ਸਾਨੂੰ ਪਿੰਡ ਤੱਕ ਜਾਈਏ ਤੇ ਵਾਪਸ ਆਈਏ। ਜਾਂ ਸਾਡੇ ਮਾਲ ਡੰਗਰ ਇੱਥੇ ਆ, ਨਾ ਸਾਡੇ ਮਾਲ ਡੰਗਰਾਂ ਵਾਸਤੇ ਤੂੜੀ ਆ ਜੀ, ਨਾ ਕੋਈ ਗੱਲ ਨਾ ਬਾਤ, ਭੁੱਖੇ ਡੰਗਰ ਮਰਨ ਡਏ ਨੇ। ਸਾਰਾ ਸਾਰਾ ਵੇਖੋ ਢਹਿ ਢੇਰੀ ਹੋ ਗਿਆ ਜੀ, ਦੇ ਨਾ ਨਿਸ਼ਾਨ ਹੀ ਹੈ ਨਹੀਂ ਆ। ਅਜੇ ਪੰਦਰਾਂ ਵੀਹ ਦਿਨ ਤੋਂ ਉਹਨੇ ਮੁੰਡੇ ਨੇ ਵੀਹ ਲੱਖ ਰੁਪਈਆ ਛੱਡ ਤੇ ਲਾਇਆ ਸੀ ਤੇ ਨਾਲ ਗਾਈਆਂ ਵੀ ਵਿਚਾਰੇ ਦੀਆਂ ਰੁੜ ਗਈਆਂ। ਇੱਕ ਅੱਗੇ ਜਾ ਕੇ ਮਾਛੀ ਵਾਲੇ ਲਾਗੇ ਸ਼ੈੱਡ ਆ, ਉਥੋਂ ਟੁੱਟ ਗਈ ਆ, ਉਥੋਂ ਵੀ ਉਹ ਸਾਰੀਆਂ ਗਾਈਆਂ ਉਹਦੀਆਂ ਵਿਚਾਰੇ ਦੀਆਂ ਮਰ ਗਈਆਂ। ਅਮਨ ਮੁੰਡਾ ਵਾ ਤੇ ਉਥੋਂ ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ, ਵੀ ਤੋਂ ਵੱਧ ਹੋਇਆ ਤੇ ਪਰ ਕਿਸੇ ਪ੍ਰਸ਼ਾਸਨ ਨੇ ਸਾਰ ਨਹੀਂ ਲਈ।